ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਦੀ ਜਿਹੜੀ ਖਬਰ ਤੁਹਾਨੂੰ ਬੜੀ ਦੁਖਦਾਈ ਘਟਨਾ ਦਿਖਾ ਰਹੇ ਹਾਂ ਪਿੰਡ ਚੰਦ ਪੁਰਾਣਾ ਤੋਂ। ਚੰਦ ਪੁਰਾਣਾ ਤੇ ਚੰਦ ਨਵਾਂ ਦੇ ਵਿਚਾਲ ਦੀ ਕਿਹੜੀ ਡਰੇਨ ਜਾਂਦੀ ਹੈ, ਉਸ ਵਿੱਚੋਂ ਇੱਕ ਨੌਜਵਾਨ ਦੀ ਜਿਹੜੀ ਲਾਸ਼ ਮਿਲੀ ਹੈ। ਪਤਾ ਲੱਗਿਆ ਕਿ ਉਸ ਨੌਜਵਾਨ ਦਾ ਕਤਲ ਕਰਕੇ ਜਿਹੜੀ ਲਾਸ਼ ਸਿੱਟੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਲੇ ਇੱਥੇ ਲੋਕ ਜਿਹੜੇ ਆਏ ਖੜੇ ਨੇ, ਜਿਹੜੇ ਉਹ ਮ੍ਰਿ/ਤ/ਕ ਦੇ/ਹ ਆ ਜਿਹੜੀ ਉਸ ਦੇ ਨਾਲ ਜਿਹੜੇ ਸੰਬੰਧਿਤ ਲੋਕ ਨੇ ਉਹ ਵੀ ਇੱਥੇ ਆਏ ਨੇ। ਪੂਰਾ ਪਿੰਡ ਖੜਾ ਹੋਇਆ, ਗੱਲਬਾਤ ਕਰਾਂਗੇ ਸਾਰੀ ਘਟਨਾ ਕਿਵੇਂ ਵਾਪਰੀ, ਕੀ ਜਿਹੜਾ ਕਾਰਨ ਬਣੇ ਇਹੋ ਜਿਹਾ ਜਿਹੜਾ ਜਿਹੜੀ ਘਟਨਾ ਹੋਈ ਆ, ਕਿਉਂਕਿ ਜਿਹੜੀ ਪੂਰੀ ਜਾਣਕਾਰੀ ਉਹ ਤਾਂ ਜਿਹੜੇ ਪਿੰਡ ਦੇ ਲੋਕ ਜਾਂ ਜਿਹੜੇ ਪਰਿਵਾਰਕ ਮੈਂਬਰ ਹੀ ਦੇ ਸਕਦੇ ਆ, ਪਰ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਪੁੱਛਦੇ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਕੀ ਬਾਈ ਜੀ ਘਟਨਾ ਕੀ ਹੋਈ ਹੈ ਸਾਰੀ ਇਹ?
ਇਹ ਰਾਤ ਸ਼ਨੀਵਾਰ ਰਾਤ ਨੂੰ ਦਸ ਵਜੇ ਗਾਇਬ ਹੋਇਆ ਵੀ, ਘਰੋਂ ਰੋਟੀ ਖਾ ਕੇ ਗਿਆ ਤੇ ਘਰੇ ਨਹੀਂ ਮੁੜਿਆ।
ਤੇ ਕੌਣ ਸੀ ਮੁੰਡਾ, ਕੀ ਨਾਮ ਹੈ ਇਹਦਾ ਜੀ?
ਜਤਿੰਦਰ ਸਿੰਘ ਹੈ ਜੀ।
ਕਿੱਥੋਂ ਦਾ ਰਹਿਣ ਵਾਲੇ?
ਚੰਦ ਨਵੇਂ ਦਾ ਜੀ।
ਤੇ ਅਹ, ਕਿਹੜੀ ਤਰੀਕ ਨੂੰ ਤੁਸੀਂ ਦੱਸਦੇ ਗਾਇਬ ਹੋਇਆ?
ਇਹ ਪੰਦਰਾਂ ਤਰੀਕ ਨੂੰ ਜੀ।
ਉਸ ਤੋਂ ਬਾਅਦ ਜਿਹੜੀ ਤੁਸੀਂ ਪੁਲਿਸ ਥਾਣੇ ਕੋਈ ਰਿਪੋਰਟ ਵਗੈਰਾ ਲਿਖਾਈ ਸੀ?
ਹਾਂਜੀ, ਲਿਖਾਈ ਸੀ, ਸ਼ਾਇਦ ਐਤਵਾਰ ਲਿਖਾਈ ਸੀ।
ਉਸ ਤੋਂ ਬਾਅਦ ਬਾਅਦ ਚ ਇਹ ਘਟਨਾ ਕੀ ਹੋਈ ਸਾਰੀ?
ਉਸ ਤੋਂ ਬਾਅਦ ਤਾਂ ਨਹੀਂ ਪਤਾ ਜੀ।
ਅੱਜ ਜਿਹੜੀ ਇੱਥੋਂ ਲਾਸ਼ ਮਿਲੀ ਹੈ ਜਿਹੜੀ ਇਹ ਡਰੇਨ ਦੇ ਵਿੱਚੋਂ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਹੁਣ ਹੀ ਪਤਾ ਲੱਗਿਆ ਜੀ।
ਅੱਛਾ।
ਹੁਣੇ ਸਾਨੂੰ ਥਾਣੇ ਬੁਲਾਇਆ ਸੀਗਾ, ਸਾਰੀ ਦਿਹਾੜੀ ਥਾਣੇ ਹੀ ਰਹੇ ਅਸੀਂ। ਤੇ ਉਸ ਤੋਂ ਬਾਅਦ ਚ ਇਹਨਾਂ ਨੇ ਘਰੇ ਭੇਜਤਾ ਜੀ, ਹੁਣ ਦੁਬਾਰਾ ਬੁਲਾਇਆ ਇਹਨਾਂ ਨੇ ਸਾਨੂੰ।
ਤੁਸੀਂ ਕੀ ਲੱਗਦੇ ਆ ਨੌਜਵਾਨ?
ਭਰਾ ਹੀ ਆਈ ਮੇਰਾ।
ਤੁਹਾਡਾ ਸਗਾ ਭਰਾ ਉਹ?
ਅਹ ਚਾਚੇ ਦਾ ਮੁੰਡਾ ਜੀ।
ਤੁਹਾਨੂੰ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਇਹਦੇ ਮੌਤ ਹੋਈ ਆ, ਕੀ ਗੱਲ ਹੋਈ ਆ?
ਨਹੀਂ, ਕੁਛ ਨਹੀਂ, ਹੁਣ ਪਤਾ ਲੱਗਿਆ ਜੀ ਸਾਨੂੰ ਤਾਂ। ਥਾਣੇ ਬੁਲਾ ਕੇ ਦੱਸਿਆ ਜੀ।
ਕਿਵੇਂ ਹੋਈ ਮੌਤ?
ਇਹ ਪਤਾ ਨਹੀਂ ਉਹਨਾਂ ਘਰੋਂ ਹੀ ਕੋਈ ਆਈ ਆ।
ਅੱਛਾ।
ਹਾਂਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਲੌਰ ਸਿੰਘ ਜੀ।
ਇਹ ਜਿਹੜੀ ਪੂਰੀ ਘਟਨਾ ਹੋਈ ਹੈ ਇਹਦੇ ਬਾਰੇ ਤੁਸੀਂ ਕਿੰਨੀ ਕੁ ਜਾਣਕਾਰੀ ਰੱਖਦੇ?
ਜਿੰਨੀ ਕੁ ਜਾਣਕਾਰੀ ਜਿਵੇਂ ਕਿ ਮੰਨ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ ਵੀ ਦਸ ਵਜੇ ਨੂੰ ਉਹ ਗੁੰਮ ਹੋਇਆ।
ਹੂੰ।
ਠੀਕ ਹੈ ਜੀ। ਵੀ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਮੰਨ ਕੇ ਚੱਲ ਕਿਸੇ ਵੀ ਬੰਦੇ ਤੇ ਆਪਾਂ ਨੂੰ ਸ਼ੱਕ ਆ ਵੀ ਉਸੇ ਬੰਦੇ ਨੂੰ ਆਪਾਂ ਚੁਕਾ ਸਕਦੇ ਹਾਂ।
ਹੂੰ। ਹੂੰ।
ਕਿਉਂਕਿ ਜਿਹੜੇ ਬੰਦੇ ਤੇ ਸ਼ੱਕ ਸੀ ਉਹਨਾਂ ਨੂੰ ਚੱਕ ਲਿਆ, ਉਹਨਾਂ ਨੇ ਜਾਣ ਕੇ ਬਿਆਨ ਦੇ ਤੇ ਵੀ ਫਲਾਣੇ ਥਾਂ ਬੰਦਾ ਮਾਰ ਕੇ ਅਸੀਂ ਸੁੱਟਤਾ। ਆਹ ਗੱਲ।
ਅੱਛਾ, ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਉਹਨਾਂ ਨੂੰ ਫੜਿਆ ਪੁਲਿਸ ਨੇ?
ਹਾਂਜੀ।
ਅੱਛਾ।
ਹਾਂਜੀ, ਸ਼ਾਮ ਨੂੰ ਲੈ ਕੇ ਗਏ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਇਸ ਇੱਥੇ ਲਾਸ਼ ਦਾ ਜਿਹੜਾ?
ਲਾਸ਼ ਦਾ ਜੀ ਹੁਣ ਹੋਕਾ ਆਇਆ ਸਾਨੂੰ ਤਾਂ ਹੁਣ ਪਤਾ ਲੱਗਾ।
ਅੱਛਾ।
ਹਾਂਜੀ।
ਜਿਹੜੇ ਬੰਦੇ ਅ, ਫੜੇ ਗਏ ਨੇ, ਜਿਨ੍ਹਾਂ ਤੇ ਤੁਹਾਨੂੰ ਸ਼ੱਕ ਆ ਜਾਂ ਜਿਨ੍ਹਾਂ ਵੱਲੋਂ ਇਹ ਕੰਮ ਕੀਤਾ ਗਿਆ, ਕਿਹੜੇ ਪਿੰਡ ਦੇ ਰਹਿਣ ਵਾਲੇ?
ਨਵੇਂ ਚੰਦਾਂ ਦੇ ਜੀ।
ਜੀ।
ਹਾਂਜੀ, ਕੁਛ ਬੰਦੇ ਹੋਰ ਵੀ।
ਕੋਈ ਪੁਰਾਣੀ ਦੁਸ਼ਮਣੀ ਸੀ ਕੋਈ?
ਨਹੀਂ ਜੀ, ਪੁਰਾਣੀ ਕੋਈ ਦੁਸ਼ਮਣ
ਕੀ ਕਾਰਨ ਕੀ ਰਹੇ?
ਕੋਈ ਇਹਨਾਂ ਦਾ ਰੀਜਨ ਸੀ
ਆਪ ਆਸ ਵੈਸੇ ਦੀ ਕੋਈ ਰੀਜੀ ਨਹੀਂ ਤਾਂ ਕੋਈ ਪ੍ਰੋਗਰਾਮ ਸੀ ਇਹਨਾਂ ਦਾ, ਆਪਾਂ ਨੂੰ ਨਹੀਂ ਪਤਾ ਵੀ ਕੀ ਇਹ ਗੱਲਬਾਤ ਹੈ ਇਹਨਾਂ ਦੀ। ਵੀ ਆਪਾਂ ਮੰਨ ਕੇ ਚੱਲ ਆਪਣੇ ਭਰਾ ਹੀ ਆ, ਚਾਚੇ ਤਾਇਆਂ ਦੇ ਮੁੰਡੇ ਹੀ ਅਸੀਂ, ਵੀ ਮੰਨ ਕੇ ਚੱਲ ਵੀ ਹੁਣ ਇੱਕ ਦੂਜੇ ਦੀ ਆਪਾਂ ਹੈਲਪ ਤਾਂ ਕਰਨੀ ਆ।
ਹੂੰ।
ਮੰਨ ਕੇ ਸਾਡਾ ਭਰਾ ਤੇ ਉਹ ਗੁੰਮ ਹੋ ਗਿਆ ਤੇ ਆਪਾਂ ਉਹਦੀ ਦੇਖਭਾਲ ਕਰ ਰਹੇ, ਸਾਨੂੰ ਪਤਾ ਨਹੀਂ ਲੱਗਾਗਾ ਤੇ ਬਸ ਉਹ ਵੀ ਜਦੋਂ ਸ਼ੱਕ ਦੇ ਵਿੱਚ ਇਹ ਚੁਕਾਏ ਗਏ, ਹੁਣ ਅੱਜ ਆਪਾਂ ਨੂੰ ਪਤਾ ਲੱਗ ਗਿਆ।
ਜੀ।
ਕੀ ਕਰਦਾ ਮੁੰਡਾ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਸੇਲਜ਼ਮੈਨ ਸੀਗੇ।
ਅਹ ਕਾਹਦਾ ਸੇਲਜ਼ਮੈਨ?
ਇਹ ਲੇਜ ਕੁਰਕੁਰੇ ਕੰਪਨੀ ਕੰਮ ਕਰਦੇ ਮੋਗੇ ਜੀ।
ਕਿੱਥੇ ਕੰਮ ਕਰਦਾ ਸੀ? ਮੋਗੇ ਦਾ ਲੱਗਦਾ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਇਹ ਅਠਾਈ ਸਾਲ ਦੀ।
ਅਠਾਈ ਸਾਲ ਦਾ ਸੀਗਾ। ਕਦੋਂ ਤੋਂ ਇਹ ਕੰਮ ਕਰਦਾ ਆ ਰਿਹਾ?
ਇਹ ਕੰਮ ਹੋ ਗਏ ਤਿੰਨ ਚਾਰ ਸਾਲ ਹੋ ਗਏ।
ਤੇ ਕੋਈ ਅਹ, ਕੋਈ ਇਹਦੀ ਪਹਿਲਾਂ ਕਿਸੇ ਨਾਲ ਲੜਾਈ ਹੋਈ ਹੋਵੇ ਜਾਂ?
ਨਹੀਂ, ਲੜਾਈ ਕਿਸੇ ਨਾਲ ਨਹੀਂ ਹੋਈ।
ਓਕੇ। ਕੋਈ ਫਿਰ ਅਹ, ਕੋਈ ਇੱਕਦਮ ਕਹਿ ਸਕਦੇ ਕੋਈ ਘਟਨਾ ਵਾਪਰੀ?
ਹਾਂਜੀ, ਇੱਕਦਮ ਹੀ ਹੋਈ ਹੈ।
ਇੱਕਦਮ ਹੀ ਹੋਈ।
ਕਿਸੇ ਤੇ ਸ਼ੱਕ ਵਗੈਰਾ ਕੋਈ?
ਸ਼ੱਕ ਇਹਨਾਂ ਤੇ ਹੀ ਸੀਗੀ, ਜਿਹੜੇ ਚੁਕਾਏ ਇਹਨਾਂ ਤੇ ਹੀ ਸ਼ੱਕ ਸੀਗੀ।
ਤੇ ਇਸ ਤੋਂ ਪਹਿਲਾਂ ਜਿਹੜੀ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਇਸ ਐਤਵਾਰ ਦਿੱਤੀ ਹੈ ਜੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਫਿਰ?
ਹਾਂਜੀ, ਕਾਰਵਾਈ ਕੀਤੀ ਗਈ ਸੀਗੀ।
ਤੇ ਅ, ਤੁਸੀਂ ਵੀ ਆਪਦੇ ਲੈਵਲ ਤੇ ਜਿਹੜੀ ਭਾਲ ਕੀਤੀ ਸੀਗੀ?
ਹਾਂਜੀ, ਕੀਤੀ ਹੈ ਭਾਲ ਜੀ, ਅਸੀਂ ਦੇਖਦੇ ਰਹੇ ਸਾਰੇ।
ਕਿੱਥੇ ਕਿੱਥੇ ਜਾ ਕੇ ਤੁਸੀਂ ਮੰਨ ਲਓ ਕੋਈ ਤੁਹਾਨੂੰ?
ਸਾਰੀਆਂ ਜਗ੍ਹਾ ਜਿੱਥੇ ਸ਼ੱਕ ਪੈਂਦੀ ਸੀ ਉੱਥੇ ਹੀ ਜਾਂਦੇ ਸੀਗੇ।
ਠੀਕ ਹੈ, ਕੋਈ ਮਤਲਬ ਪਤਾ ਨਹੀਂ ਲੱਗਾ ਹੈਗਾ।
ਨਹੀਂ।
ਹਾਂਜੀ, ਨਹੀਂ ਜੀ।
ਤੇ ਅੱਜ ਇਹ ਫਿਰ ਜਿਹੜੀ ਕਿਵੇਂ ਸਾਰੀ ਘਟਨਾ?
ਇਹਨਾਂ ਨੇ ਮੋਹਤਵਾਰ ਬੰਦਾ ਚੁਕਾਇਆ ਜੀ, ਉਹਨੇ ਦੱਸਿਆ ਸਾਰਾ ਕੁਝ।
ਬਹੁਤ ਵਾਰ ਬੰਦਾ ਚਲਾਇਆ।
ਹਾਂਜੀ।
ਹਾਂਜੀ ਹਾਂਜੀ, ਅੱਜ ਹੀ ਚੱਕਿਆ ਜੀ।
ਅੱਜ ਚੱਕਿਆ ਸੀ ਉਹ ਬੰਦਾ?
ਅੱਛਾ ਅੱਛਾ।
ਜੀ। ਇਹ ਜਿਹੜੀ ਪੂਰੀ ਘਟਨਾ ਤੁਹਾਨੂੰ ਚੰਦ ਨਵਾਂ ਤੇ ਚੰਦ ਪੁਰਾਣੇ ਦੀ ਜਿਹੜੀ ਡਰੇਨ ਜਾਂਦੀ ਹੈ ਉਸ ਜਗ੍ਹਾ ਦੀ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜਾ ਪਿੰਡ ਵਾਸੀਆਂ ਵੱਲੋਂ ਜਿੰਨੀ ਕੁ ਗੱਲਬਾਤ ਉਹਨਾਂ ਨੂੰ ਪਤਾ ਹੀ ਦੱਸੀ ਗਈ ਆ, ਬਾਕੀ ਜਿਹੜੀ ਪੁ- ਪੂਰੀ ਗੱਲਬਾਤ ਜਿਹੜੀ ਆ ਉਹ ਪੁਲਿਸ ਪਾਰਟੀ ਤੋਂ ਹੀ ਪਤਾ ਲੱਗੂਗੀ, ਕਿਉਂਕਿ ਤਫਤੀਸ਼ ਤੋਂ ਬਾਅਦ ਹੀ ਅਸਲ ਕਾਰਨ ਪਤਾ ਲੱਗਣਗੇ ਕਿਸ ਤਰ੍ਹਾਂ ਜਿਹੜੀ ਉਹ ਮੌਤ ਹੋਈ। ਕੁਝ ਟਾਈਮ ਬਾਅਦ ਜਿਹੜੀ ਇੱਥੋਂ ਲਾਸ਼ ਕੱਢਣ ਦੇ ਲਈ ਅ, ਪੁਲਿਸ ਪਹੁੰਚਦੀ ਆ ਤੇ ਜੇ ਲਾਸ਼ ਨਿਕਲੂਗੀ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।